ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਜੋ ਮੇਰੀ ਛੋਟੀ ਭੈਣ ਕੁਲਵਿੰਦਰ ਕੌਰ ਦਾ ਜਿਹੜਾ ਵਾ ਕੰਗਣਾ ਰਣੌਤ ਦੀ ਨਾਲ ਜਿਹੜਾ ਵਾ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਤਣਾਅ ਹੋਇਆ ਵਾ, ਉਹਦੇ ਸਬੰਧ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਗੈਰ ਰਾਜਨੀਤਿਕ ਵੱਲੋਂ ਜਿਹੜਾ ਕੱਲ ਚੰਡੀਗੜ੍ਹ ਆਪਣੇ 9 ਵਜੇ ਦਾ ਜਿਹੜਾ ਉੱਥੇ ਟਾਈਮ ਦਿੱਤਾ ਗਿਆ, ਅੰਬ ਸਾਹਿਬ ਗੁਰਦੁਆਰਾ, ਉੱਥੇ ਇਕੱਠੇ ਹੋਣ ਵਾਸਤੇ ਜਿਹੜਾ ਉਹ ਕਿਹਾ ਗਿਆ ਵਾ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਪ੍ਰਦਰਸ਼ਨ ਕਰਨਾ ਵਾ ਕਿ ਉਹਨਾਂ ਨੂੰ ਆਪਾਂ ਇਨਸਾਫ ਜਿਹੜਾ ਉਹ ਦਵਾ ਸਕੀਏ। ਇਸੇ ਤਹਿਤ ਮੈਂ ਜ਼ਿਲ੍ਹੇ ਕਪੂਰਥਲੇ ਨੂੰ ਜਿਹੜੀ ਉਹ ਬੇਨਤੀ ਕਰਦਾ ਵਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਭਰਾਤਰ ਜਥੇਬੰਦੀਆਂ, ਵੀ ਕੱਲ ਆਪਾਂ ਜਿਹੜਾ ਵਾ ਬਾਬੇ ਬਿਧੀ ਚੰਦ ਤੋਂ ਸਵੇਰੇ ਤੜਕੇ ਜਿਹੜਾ ਵਾ 5:30 ਵਜੇ ਜਿਹੜਾ ਉੱਥੇ ਇਕੱਠੇ ਹੋਣਾ ਬਾਬੇ ਬਿਧੀ ਚੰਦ, ਤੇ ਉੱਥੋਂ ਆਪਾਂ ਚਾਲੇ ਪਾਉਣੇ ਆ ਵੀ ਜਿਹੜਾ ਆਪਾਂ ਚੰਡੀਗੜ੍ਹ ਜਿਹੜਾ ਵਾ ਅੰਬ ਸਾਹਿਬ ਪਹੁੰਚ ਸਕੀਏ ਤੇ ਆਪਣਾ ਜਿਹੜਾ ਵਾ ਉਹਨੂੰ ਕੁਲਵਿੰਦਰ ਕੌਰ ਨੂੰ, ਜੋ ਮੇਰੀ ਛੋਟੀ ਭੈਣ ਆ, ਉਹਨੂੰ ਆਪਾਂ ਜਿਹੜਾ ਇਨਸਾਫ ਜਿਹੜਾ ਉਹ ਦਵਾ ਸਕੀਏ। ਔਰ ਦੂਜੀ ਬੇਨਤੀ, ਸਾਰਿਆਂ ਨੂੰ ਬੇਨਤੀ ਆ ਭਾਈ ਵੀ ਆਪਣਾ ਝੰਡਾ ਜ਼ਰੂਰ ਹਰੇਕ ਬੰਦੇ ਦੇ ਮੋਢੇ ਤੇ ਹੋਵੇ, ਝੰਡੇ ਤੋਂ ਬਗੈਰ ਮੇਰਾ ਵੀਰ ਕੋਈ ਨਾ ਆਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।